ਰੈਡੀ। ਸਰਦੀਆਂ ਦਾ ਮੌਸਮ ਸ਼ੁਰੂ ਹੋ ਰਿਹਾ ਹੈ ਅਤੇ ਇਸ ਮੌਸਮ ਵਿੱਚ ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਡੰਡੀ। ਮੌਸਮ ਦੀ ਤਬਦੀਲੀ ਕਾਰਨ ਕਈ ਤਰ੍ਹਾਂ ਦੀਆਂ ਸਰੀਰਕ ਔਕੜਾਂ ਵੀ ਆਉਂਦੀਆਂ ਹਨ ਅਤੇ ਆਮ ਨਾਲੋਂ ਬਿਮਾਰ ਹੋਣ ਦਾ ਖਤਰਾ ਵੱਧ ਜਾਂਦਾ ਹੈ ਡੰਡੀ। ਇਸ ਦੌਰਾਨ ਸਾਹ ਅਤੇ ਦਿਲ ਸੰਬੰਧੀ ਬਿਮਾਰੀਆਂ ਜ਼ਿਆਦਾ ਵੱਧਦੀਆਂ ਹਨ ਡੰਡੀ। ਤਾਪਮਾਨ ਘਟਣ ਨਾਲ ਬਜ਼ੁਰਗਾਂ ਅਤੇ ਬੱਚਿਆਂ ਦੀਆਂ ਸਿਹਤ ਨਾਲ ਸੰਬੰਧਿਤ ਪਰੇਸ਼ਾਨੀਆਂ ਵੱਧ ਜਾਂਦੀਆਂ ਹਨ ਡੰਡੀ। ਕਮਜ਼ੋਰ ਇਮਿਊਨਿਟੀ ਹੋਣ ਕਰਕੇ ਉਹ ਜਲਦੀ ਬਿਮਾਰ ਹੋ ਜਾਂਦੇ ਹਨ ਡੰਡੀ। ਇਹ ਸਰਦੀਆਂ ਦੇ ਮੌਸਮ ਦੀ ਆਮ ਸਮੱਸਿਆ ਹੈ ਡੰਡੀ। ਜਿਹੜੇ ਲੋਕਾਂ ਦੀ ਇਮਿਊਨਿਟੀ ਕਮਜ਼ੋਰ ਹੁੰਦੀ ਹੈ, ਉਹਨਾਂ ਨੂੰ ਇਸ ਸਮੱਸਿਆ ਦਾ ਵਧੇਰੇ ਸਾਹਮਣਾ ਕਰਨਾ ਪੈਂਦਾ ਹੈ ਡੰਡੀ। ਬੱਚੇ ਅਤੇ ਬਜ਼ੁਰਗ ਇਸ ਤੋਂ ਵਧੇਰੇ ਪ੍ਰਭਾਵਿਤ ਹੁੰਦੇ ਹਨ ਡੰਡੀ। ਆਮ ਤੌਰ ਉੱਤੇ ਇਹ 5-7 ਦਿਨਾਂ ਵਿੱਚ ਆਪਣੇ ਆਪ ਠੀਕ ਹੋ ਜਾਂਦਾ ਹੈ ਅਤੇ ਡਾਕਟਰ ਦੀ ਸਲਾਹ ਤੋਂ ਕੋਈ ਵੀ ਐਂਟੀਬਾਇਓਟਿਕ ਲੈਣ ਦੀ ਜ਼ਰੂਰਤ ਨਹੀਂ ਪੈਂਦੀ ਡੰਡੀ। ਫਿਰ ਵੀ ਅਜਿਹੀ ਸਥਿਤੀ ਵਿੱਚ ਡਾਕਟਰ ਦੀ ਸਲਾਹ ਲੈਣੀ ਚੰਗੀ ਹੈ ਡੰਡੀ। ਨਮਕ ਵਾਲੇ ਪਾਣੀ ਦੇ ਗਰਾਰੇ ਕਾਫੀ ਰਾਹਤ ਦਿੰਦੇ ਹਨ ਡੰਡੀ। ਇਸ ਮੌਸਮ ਵਿੱਚ ਵਧੇਰੇ ਤਰਲ ਪਦਾਰਥ ਲੈਣੇ ਚਾਹੀਦੇ ਹਨ ਅਤੇ ਠੰਡੀਆਂ ਚੀਜ਼ਾਂ ਦੇ ਸੇਵਨ ਤੋਂ ਪਰਹੇਜ਼ ਕੀਤਾ ਜਾਵੇ ਡੰਡੀ। ਇਸ ਤੋਂ ਬਚਾਅ ਲਈ ਸਾਫ਼ ਸੁਥਰੀ ਸਫਾਈ ਦਾ ਧਿਆਨ ਰੱਖਿਆ ਜਾਵੇ ਡੰਡੀ। ਇਸ ਮੌਸਮ ਵਿੱਚ ਐਲਰਜੀ ਤੋਂ ਬਚਣ ਲਈ ਬੈੱਡ ਸ਼ੀਟ ਨੂੰ ਗਰਮ ਪਾਣੀ ਨਾਲ ਸਾਫ਼ ਕਰੋ ਤਾਂ ਜੋ ਸਾਰੇ ਕਣ ਰੈਡੀ ਚੰਗੀ ਤਰ੍ਹਾਂ ਨਿਕਲ ਜਾਣ। ਗਲੀਚਿਆਂ ਆਦਿ ਨੂੰ ਸਾਫ਼ ਰੱਖੋ ਡੰਡੀ। ਘਰ ਨੂੰ ਚੰਗੀ ਤਰ੍ਹਾਂ ਸਾਫ਼ ਰੱਖੋ ਡੰਡੀ। ਦੀਵਾਰਾਂ ਉੱਤੇ ਵੀ ਸਲਾਬ ਨਾ ਆਉਣ ਦਿਓ ਤਾਂ ਜੋ ਘਰ ਨੂੰ ਐਲਰਜੀ ਦੇ ਕਣਾਂ ਤੋਂ ਬਚਾਇਆ ਜਾ ਸਕੇ ਡੰਡੀ।
ਤੁਹਾਨੂੰ ਜਿਸ ਕਿਸਮ ਦੀ ਐਲਰਜੀ ਦੀ ਸ਼ਿਕਾਇਤ ਹੈ, ਉਸ ਦੇ ਮੁੱਖ ਕਾਰਨ ਨੂੰ ਧਿਆਨ ਵਿੱਚ ਰੱਖਦਿਆਂ ਦਵਾਈ ਦਾ ਧਿਆਨ ਰੱਖੋ ਅਤੇ ਡਾਕਟਰ ਦੀ ਸਲਾਹ ਨਾਲ ਦਵਾਈ ਦੀ ਪੂਰੀ ਖੁਰਾਕ ਲਵੋ ਡੰਡੀ। ਜੇ ਘਰ ਵਿੱਚ ਪਾਲਤੂ ਜਾਨਵਰ ਹਨ ਤਾਂ ਉਹਨਾਂ ਨੂੰ ਬੈੱਡਰੂਮ ਵਿੱਚ ਲਿਆਉਣ ਤੋਂ ਪਰਹੇਜ਼ ਕਰੋ ਡੰਡੀ। ਬਾਹਰ ਜਾਣ ਵੇਲੇ ਸਕਾਰਫ਼ ਜਾਂ ਮਫਲਰ ਦੀ ਵਰਤੋਂ ਜ਼ਰੂਰ ਕਰੋ ਡੰਡੀ। ਬਾਹਰ ਨਿਕਲਣ ਤੋਂ ਪਹਿਲਾਂ ਡੂੰਘਾ ਸਾਹ ਲਓ ਡੰਡੀ। ਜੇ ਤੁਸੀਂ ਇਸ ਮੌਸਮ ਨੂੰ ਮਸਤੀ ਨਾਲ ਬਿਤਾਉਣਾ ਚਾਹੁੰਦੇ ਹੋ ਤਾਂ ਗਰਮ ਤਰਲ ਪਦਾਰਥਾਂ ਦਾ ਸੇਵਨ ਵਧਾਉਣਾ ਬਹੁਤ ਜ਼ਰੂਰੀ ਹੈ ਡੰਡੀ। ਇਹ ਐਲਰਜੀ ਵਾਲੀ ਬਿਮਾਰੀ ਹੈ ਡੰਡੀ। ਜਿਨ੍ਹਾਂ ਲੋਕਾਂ ਨੂੰ ਇਹ ਬਿਮਾਰੀ ਹੁੰਦੀ ਹੈ, ਉਹਨਾਂ ਦਾ ਦਰਦ ਇਸ ਮੌਸਮ ਵਿੱਚ ਵੱਧ ਜਾਂਦਾ ਹੈ ਡੰਡੀ। ਸਰਦੀਆਂ ਵਿੱਚ ਧੁੰਦ ਅਤੇ ਕੋਹਰਾ ਵੱਧ ਜਾਂਦਾ ਹੈ ਡੰਡੀ। ਇਸ ਮੌਸਮ ਵਿੱਚ ਧੁੰਦ ਕਾਰਨ ਐਲਰਜੀ ਦੇ ਤੱਤ ਆਲੇ ਦੁਆਲੇ ਵਾਤਾਵਰਨ ਵਿੱਚ ਰਹਿੰਦੇ ਹਨ ਡੰਡੀ। ਧੂੜ ਅਤੇ ਠੰਡੀ ਹਵਾ ਸਾਹ ਨਾਲੀ ਸੁੰਗੜਨ ਦਾ ਕਾਰਨ ਬਣ ਸਕਦੀ ਹੈ ਡੰਡੀ। ਇਸ ਨਾਲ ਸਾਹ ਸੰਬੰਧੀ ਐਲਰਜੀ ਦਾ ਖਤਰਾ ਵੱਧ ਜਾਂਦਾ ਹੈ ਡੰਡੀ। ਅਜਿਹੇ ਵਿੱਚ ਅਸਥਮਾ ਦੇ ਮਰੀਜ਼ਾਂ ਦੀ ਤਕਲੀਫ ਵੱਧ ਜਾਂਦੀ ਹੈ ਅਤੇ ਕਈ ਵਾਰ ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ ਡੰਡੀ। ਜੇ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਹ ਜਾਨਲੇਵਾ ਵੀ ਹੋ ਸਕਦਾ ਹੈ ਡੰਡੀ। ਐਲਰਜੀ ਕਾਰਨ ਲੋਕ ਬਹੁਤ ਜ਼ਿਆਦਾ ਛਿੱਕਦੇ।